ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਔਰ ਤੋੜ ਭੰਨ ਕੀਤੀ ਗਈ ਸੀ, ਸਾਡੇ ਦੇਸ਼ ਦੇ ਸੰਵਿਧਾਨ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਉਹਨੂੰ ਦੇਖ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਭਾਰਤੀਆਂ ਦੇ ਵਿੱਚ ਔਰ ਜਿਹੜੇ ਸੰਵਿਧਾਨ ਨੂੰ ਪੂਜਦੇ ਨੇ ਉਹਨਾਂ ਦੇ ਮਨਾਂ ਤੇ ਬੜੀ ਡੂੰਘੀ ਠੇਸ ਪਹੁੰਚੀ ਸੀ। ਔਰ ਸਾਨੂੰ ਉਦਣ ਦਾ ਲੱਗ ਰਿਹਾ ਸੀ ਵੀ ਉਹ ਇਨਸਾਨ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਵਾਰ ਨਹੀਂ ਕਰ ਰਿਹਾ, ਉਹ ਸਾਡੇ ਦਿਲ ਤੇ ਵਾਰ ਕਰ ਰਿਹਾ। ਔਰ ਅਸੀਂ ਸੰਵਿਧਾਨ ਨੂੰ ਪੂਜਣ ਵਾਲੇ ਲੋਕ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਔਰ ਜਿਸ ਇਨਸਾਨ ਨੇ ਇਹ ਨੁਕਸਾਨ ਪਹੁੰਚਾਇਆ, ਮੈਂ ਕੜੇ ਸ਼ਬਦਾਂ 'ਚ ਉਹਦੀ ਨਿੰਦਾ ਕਰਦਾ ਔਰ ਪ੍ਰਸ਼ਾਸਨ ਅੱਗੇ ਮੈਂ ਬੇਨਤੀ ਕਰਦਾ ਔਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲ ਬੇਨਤੀ ਕਰਦਾ ਔਰ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਕੋਲ ਬੇਨਤੀ ਕਰਦਾ ਵੀ ਇੱਦਾਂ ਦਾ ਕਾਨੂੰਨ ਕੋਈ ਲਾਗੂ ਕੀਤਾ ਜਾਵੇ ਵੀ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਨੇ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ ਜਾਂ ਇੱਦਾਂ ਦੀਆਂ ਬੇਅਦਬੀਆਂ ਕਰਦੇ ਨੇ, ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਵੀ ਉਹਨਾਂ ਨੂੰ ਇੱਕ ਵੱਡੀ ਸਜ਼ਾ ਮਿਲਣੀ ਚਾਹੀਦੀ ਆ, ਜਿਹਨੂੰ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਾਰਤੀ ਅਨਸਰਾਂ ਦੀਆਂ ਰੂਹਾਂ ਕੰਬ ਜਾਣ ਔਰ ਇੱਦਾਂ ਦਾ ਕਰਮ ਕਰਨ ਤੋਂ ਪਹਿਲਾਂ ਲੋਕ 100 ਵਾਰੀ ਸੋਚਣ। ਸੋ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ ਹਾਂ। ਅੱਜ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਔਰ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਅਸੀਂ ਫੁੱਲ ਅਰਪਣ ਕੀਤੇ ਨੇ, ਸ਼ਰਧਾ ਦੇ ਭੇਟ ਚੜਾਈ ਆ ਔਰ ਮਨ ਨੂੰ ਕਾਫੀ ਸਕੂਨ ਮਹਿਸੂਸ ਹੋਇਆ ਵੀ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਅੱਗੇ ਨਤਮਸਤਕ ਹੋ ਕੇ ਬੜੀ ਮਨ ਨੂੰ ਸ਼ਾਂਤੀ ਮਿਲੀ ਹੈ।
ਆਪਣਾ ਨਾਮ ਵੀ ਦੱਸੋ। ਤੁਹਾਡਾ ਨਾਮ ਸਰ ਕੀ ਹੈ? ਪੂਰਾ ਨਾਮ ਦੱਸੋ ਆਪਣਾ।
ਜੀ, ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਰਾਸ਼ਟਰੀ ਪ੍ਰੈਜ਼ੀਡੈਂਟ ਆ ਔਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਅੱਜ ਅਸੀਂ ਇੱਥੇ ਪਹੁੰਚੇ ਆ ਔਰ ਸਾਡਾ ਸਾਰੇ ਭਾਈਚਾਰੇ ਸਤਿਕਾਰ ਦੇ ਯੋਗ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਸਾਡਾ ਦਲਿਤ ਭਾਈਚਾਰਾ, ਐਸਸੀ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਈਸਾਈ ਭਾਈਚਾਰਾ, ਅਸੀਂ ਸਾਰੇ ਗੁਲਦਸਤੇ ਦੇ ਇੱਕ ਫੁੱਲ ਵਾਂਗੂ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਪਿਆਰ ਕਰਦੇ ਆ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ।
ਗੌਰਵ ਜੀ, ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਦੋਸ਼ੀ ਸੀ ਉਹਨੂੰ ਫੜ ਲਿੱਤਾ ਗਿਆ ਔਰ ਰਿਮਾਂਡ ਵੀ ਲਿਆ ਗਿਆ। ਕੋਈ ਪਤਾ ਚੱਲਿਆ ਕਿ ਕੀ ਉਹਨਾਂ ਉਹਦੇ ਤੋਂ ਕੋਈ ਪਤਾ ਲੱਗਾ ਕਿਹੜੀ ਸਾਜ਼ਿਸ਼ ਸੀ, ਕਿੱਦਾਂ ਸੀ, ਕੀ?
ਜੀ, ਮੈਂ ਅੱਜ ਤੁਹਾਡੇ ਤੋਂ ਬਾਅਦ ਜਾ ਰਿਹਾ। ਮੈਂ ਇੱਥੇ ਜਿਹੜੇ ਸਾਡੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਭੁੱਲਰ ਜੀ, ਉਹਨਾਂ ਨੂੰ ਮਿਲਣ ਦੇ ਲਈ ਔਰ ਉਹਨਾਂ ਕੋਲ ਸਾਰੀ ਜਾਣਕਾਰੀ ਵੀ ਪ੍ਰਾਪਤ ਕਰਾਂਗੇ ਵੀ ਉਹ ਬੰਦਾ ਕੌਣ ਸੀ, ਕਿੱਥੋਂ ਆਇਆ ਜਾਂ ਇਹਦੇ ਪਿੱਛੇ ਹੋਰ ਕਿਹੜੇ ਲੋਕ ਸੀ ਜਾਂ ਕਿਹੜੀਆਂ ਦੇਸ਼ ਵਿਰੋਧੀ ਤਾਕਤਾਂ ਸੀ ਜਿਹੜੀਆਂ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ ਸੀ ਔਰ ਸਾਡੇ ਭਾਈਚਾਰਕ ਸਾਂਝ ਦਾ ਘਾਣ ਕਰਨਾ ਚਾਹੁੰਦੀਆਂ ਸੀ।
ਔਰ ਮੈਂ ਸਮਝਦਾ ਵੀ ਇਹਦੀ CBI ਤੋਂ ਵੀ ਜਾਂਚ ਹੋਣੀ ਚਾਹੀਦੀ ਆ। ਔਰ ਪਿੱਛੇ ਕਿਹੜੇ ਇਹ ਸ਼ਰਾਰਤੀ ਲੋਕ ਨੇ, ਕਿਹੜੀ ਇਹ ਸ਼ਰਾਰਤੀ ਜਿਹੜੀਆਂ ਏਜੰਸੀਆਂ ਵਾ, ਜਿਹੜੇ ਲੋਕ ਸਾਡੇ ਪੰਜਾਬ ਦਾ ਘਾਣ ਕਰਨਾ ਚਾਹੁੰਦੇ, ਉਹ ਸਾਹਮਣੇ ਆਣੇ ਚਾਹੀਦੇ ਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲਾਵਾਂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।